ਅੱਜ ਦੀ ਕਲੈਕਸ਼ਨ ਹੋਏਗੀ ਬਹੁਤ ਹੀ ਪਿਆਰੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਆਪਾਂ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਪਾਰਟੀਆਂ, ਵਿਆਹਾਂ, ਸ਼ਾਦੀਆਂ ਲਈ ਸੂਟ ਐਡ ਕੀਤੇ ਹੋਏ ਨੇ। ਇਹ ਜਿਹੜਾ ਸੂਟ ਹੋਏਗਾ, ਸ਼ਰਟ ਰਹੇਗੀ ਪਿਓਰ ਡੋਲਾ ਸਿਲਕ ਬਨਾਰਸੀ ਦੀ ਹੋਏਗੀ, ਨਾਲ ਇਸ ਦੇ ਬਾਟਮ ਆਪਾਂ ਕਰੇਪ ਦੀ ਲਗਾਈ ਹੋਈ ਹੈ। ਇਹ ਤੁਹਾਨੂੰ ਢਾਈ ਮੀਟਰ ਸ਼ਰਟ, ਢਾਈ ਮੀਟਰ ਹੋਏਗੀ ਇਸ ਦੀ ਬਾਟਮ ਦੀ ਕੱਟ। ਵਿਦਆਊਟ ਦੁਪੱਟਾ ਸੂਟ ਹੋਣਗੇ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ ਸੂਟ ਦਾ, ਸ਼ਰਟ ਐਂਡ ਬਾਟਮ ਦਾ ਹੋਏਗਾ ਕੰਬੋ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਦੁਪੱਟੇ ਤੁਸੀਂ ਇਹਨਾਂ ਦੇ ਨਾਲ ਆਪ ਰੈਡੀ ਕਰਵਾ ਸਕਦੇ ਹੋ। ਕਲਰ ਆਪਸ਼ਨ ਬਹੁਤ ਹੀ ਪਿਆਰੇ ਡਾਰਕ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਇਹ ਤੁਹਾਨੂੰ ਪਿਓਰ ਵਿਸਕੋਸ ਕਰੇਪ ਦਾ ਫੈਬਰਿਕ ਮਿਲ ਜਾਏਗਾ। ਐਮਬ੍ਰੋਇਡਰੀ ਇਸ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਕਲਰ ਆਪਸ਼ਨ ਬਹੁਤ ਹੀ ਪਿਆਰੇ ਡਾਰਕ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਰਹੇਗਾ, ਪਿਓਰ ਤੁਹਾਨੂੰ ਸ਼ਰਟ ਮਿਲ ਜਾਏਗੀ, ਵਿਸਕੋਸ ਚਨੌਨ ਦੀ ਪ੍ਰਿੰਟਡ ਸ਼ਰਟ ਹੋਏਗੀ। ਪ੍ਰਿੰਟ ਦੇ ਉੱਪਰ ਬਹੁਤ ਹੀ ਪਿਆਰਾ ਡਿਜ਼ਾਈਨਰ ਐਮਬ੍ਰੋਇਡਰੀ ਵਰਕ ਕੀਤਾ ਗਿਆ। ਬਾਟਮ ਨਾਲ ਇਹਨਾਂ ਦੇ ਪਲੇਨ ਐਡ ਕੀਤੀ ਹੋਈ ਹੈ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਇਹ ਵੀ ਵਿਦਆਊਟ ਦੁਪੱਟਾ ਸੂਟ ਹੋਣਗੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਕਾਟਨ ਦਾ ਹੋਏਗਾ, ਚਿਕਨਕਾਰੀ ਵਰਕ ਰਹੇਗਾ ਇਸ ਦੇ ਉੱਪਰ ਵੀ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਅਗਰ ਤੁਸੀਂ ਪੰਜ ਮੀਟਰ ਦੀ ਕੱਟ ਲੈਣਾ ਚਾਹੁੰਦੇ ਹੋ ਇਹਨਾਂ ਵਿੱਚੋਂ, ਤੁਸੀਂ ਉਹ ਵੀ ਲੈ ਸਕਦੇ ਹੋ। ਕਲਰ ਕਲਰ ਆਪਸ਼ਨ ਵੀ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਤੁਹਾਨੂੰ ਪਿਓਰ ਔਰਗੈਂਜ਼ਾ ਦਾ ਸੂਟ ਮਿਲ ਜਾਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰਾ ਕਟਦਾਣਾ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਦੇ ਉੱਪਰ ਬੁੱਟੀ ਵਰਕ ਕੀਤਾ ਗਿਆ। ਬਾਟਮ ਵੀ ਨਾਲ ਔਰਗੈਂਜ਼ਾ ਦੀ ਹੋਏਗੀ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਵੀ ਸ਼ਰਟ the and bottom ਦਾ ਪਰ ਮੀਟਰ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਬਹੁਤ ਹੀ ਪਿਆਰੇ ਇਹਨਾਂ ਦੇ ਵਿੱਚ ਵੀ ਦਿੱਤੇ ਗਏ ਨੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਔਰਗੈਂਜ਼ਾ ਦਾ ਹੀ ਮਿਲ ਜਾਏਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਕਲਰ ਆਪਸ਼ਨ ਇਹਨਾਂ ਦੇ ਨਾਲ ਵੀ ਬਹੁਤ ਹੀ ਇਹਨਾਂ ਦੇ ਵਿੱਚ ਪਿਆਰੇ ਐਡ ਕੀਤੇ ਹੋਏ ਨੇ। ਬਾਟਮ ਇਹਨਾਂ ਦੇ ਨਾਲ ਪਲੇਨ ਲਗਾਈ ਹੋਈ ਹੈ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾ ਸਕਦੇ ਹੋ।